ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਗੱਲ ਕਰਾਂਗੇ ਜਿਹੜੇ ਅੱਜ ਪੰਜਾਬ ਦੇ ਹਾਲਾਤ ਚੱਲ ਰਹੇ ਹਨ, ਸਿੱਖ ਕੌਮ, ਸਿੱਖ ਪੰਥ ਦੇ ਹਾਲਾਤ ਚੱਲ ਰਹੇ ਹਨ, ਜਥੇਦਾਰਾਂ ਦਾ ਤੇ ਅਕਾਲੀਆਂ ਦਾ ਇੱਕ ਟਕਰਾਅ ਚੱਲ ਰਿਹਾ ਹੈ, ਉਹਦੇ ਬਾਰੇ ਅੱਜ ਗੱਲ ਕਰਾਂਗੇ। ਅਕਸਰ ਜਿਹੜਾ ਕੋਈ ਕਿਸੇ ਦੇ ਉਲਟ ਚੱਲਦਾ ਹੈ, ਕਹਿਣੇ 'ਚ ਨਹੀਂ ਚੱਲਦਾ, ਉਹਨੂੰ ਅੱਜ ਕੱਲ੍ਹ RSS ਦਾ ਏਜੰਟ, ਇਹ RSS ਦਾ ਛੱਡਿਆ ਹੋਇਆ ਹੈ, ਇਹ ਨਾਗਪੁਰ ਦਾ ਸੰਤਰਾ ਹੈ, ਇਹ ਭਾਜਪਾ ਦਾ ਬੰਦਾ, ਇਹ RSS ਦਾ ਬੰਦਾ ਹੈ, ਅਕਸਰ ਇਹ ਆਖਿਆ ਜਾਂਦਾ ਹੈ। ਪਰ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸ਼ਾਇਦ ਨਹੀਂ ਪਤਾ ਹੋਵੇਗਾ, 1990 ਤੋਂ ਪਹਿਲਾਂ ਇਵੇਂ ਦੇ ਹਾਲਾਤ ਸਿੱਖ ਕੌਮ ਦੇ ਸੀ ਕਿ ਜਦੋਂ ਵੀ ਕੋਈ ਬੰਦਾ ਥੋੜ੍ਹਾ ਜਿਹਾ ਕਿਸੇ ਦੇ ਉਲਟ ਚੱਲਦਾ ਸੀ, ਕਹਿਣੇ ਤੋਂ ਬਾਹਰ ਚੱਲਦਾ ਸੀ, ਆਜ਼ਾਦ ਤੌਰ 'ਤੇ ਬੋਲਦਾ ਸੀ, ਆਪਦੀ ਵੱਖਰੀ ਹੋਂਦ ਰੱਖਦਾ ਸੀ, ਤਾਂ ਉਦੋਂ ਕਹਿੰਦੇ ਸੀ ਇਹ ਕਾਂਗਰਸ ਦਾ ਏਜੰਟ ਹੈ। ਬਾਦਲ ਹੋਇਆ, ਟੌਹੜਾ, ਬਰਨਾਲਾ ਜਾਂ ਹੋਰ ਕਾਫੀਆਂ ਨੂੰ ਕਾਂਗਰਸ ਦੇ ਏਜੰਟ ਕਿਹਾ ਜਾਂਦਾ ਸੀ। ਇੱਥੋਂ ਤੱਕ ਸਿੱਖ ਸੰਘਰਸ਼ ਦੇ ਵਿੱਚ ਲੜਨ ਵਾਲੇ, ਸ਼ਹੀਦ ਹੋਣ ਵਾਲੇ ਜਰਨੈਲ ਸਿੰਘ ਜੀ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਤੱਕ ਨੂੰ ਵੀ ਬੜੇ ਲੋਕ ਕਾਂਗਰਸ ਦਾ ਏਜੰਟ ਕਹਿੰਦੇ ਸੀ, ਜਿਨ੍ਹਾਂ ਨੇ ਜੇਲ੍ਹਾਂ ਦੇ ਵਿੱਚ ਜ਼ਿੰਦਗੀ ਬਿਤਾ ਦਿੱਤੀ, ਸ਼ਹੀਦੀਆਂ ਪ੍ਰਾਪਤ ਕਰ ਲਈਆਂ, ਲੋਕ ਉਹਨਾਂ ਨੂੰ ਵੀ ਕਾਂਗਰਸ ਦੇ ਏਜੰਟ ਕਹਿੰਦੇ ਰਹੇ ਆ। ਅੱਜ ਵੀ ਜਿਹਦੇ ਨਾਲ ਬਣਦੀ ਨਹੀਂ, ਜਿਹੜਾ ਕਹਿਣੇ 'ਚ ਨਹੀਂ ਚੱਲਦਾ, ਉਹ RSS ਦਾ ਬੰਦਾ ਹੈ, ਉਹ ਨਾਗਪੁਰ ਦਾ ਸੰਤਰਾ ਹੈ। ਜਿੰਨਾ ਚਿਰ ਤਾਂ ਸਹਿਮਤ ਆ, ਜਿੰਨਾ ਚਿਰ ਦਾ ਕਹਿਣੇ 'ਚ ਚੱਲਦਾ ਹੈ, ਗੱਲ ਮੰਨਦਾ, ਓਨਾ ਚਿਰ ਉਹ ਪੰਥਕ ਹੈ, ਤੇ ਜਦੋਂ ਗੱਲ ਨਹੀਂ ਸੁਣਦਾ, ਨਹੀਂ ਆਪਦੀ ਮਰਜ਼ੀ ਕਰਦਾ, ਉਹ RSS ਦਾ ਬੰਦਾ ਹੈ। ਇਹ RSS ਹੋਣਾ, RSS ਦਾ ਏਜੰਟ ਹੋਣਾ, ਨਾਗਪੁਰ ਦਾ ਸੰਤਰਾ ਹੋਣਾ ਜਾਂ ਕਾਂਗਰਸ ਦਾ ਏਜੰਟ ਹੋਣਾ, ਅੱਜ ਤੱਕ ਪੰਜਾਬੀਆਂ ਨੂੰ, ਨਾਰਮਲ ਪੇਂਡੂ ਤਬਕੇ ਨੂੰ, ਆਮ ਸਿੱਖ ਨੂੰ ਇਹਦੀ ਸਮਝ ਨਹੀਂ ਆਈ ਕਿ ਉਹ ਕਿਹਨੂੰ RSS ਦਾ ਏਜੰਟ ਮੰਨਣ, ਕਿਹਨੂੰ ਕਾਂਗਰਸ ਦਾ ਏਜੰਟ ਮੰਨਣ, ਕੌਣ ਪੰਥਕ ਹੈ, ਕੌਣ ਧਾਰਮਿਕ ਹੈ, ਕਿਹੜਾ ਗੁਰੂ ਗ੍ਰੰਥ ਸਾਹਿਬ 'ਤੇ ਵਿਸ਼ਵਾਸ ਕਰਦਾ ਹੈ, ਕਿਹੜਾ ਨਹੀਂ ਕਰਦਾ। ਐਡਾ ਭੰਬਲ ਭੂਸਾ ਬਣਿਆ ਹੋਇਆ ਇਸ ਗੱਲ ਦਾ ਕਿ ਆਮ ਸਿੱਖ, ਆਮ ਜਨਤਾ, ਆਮ ਇਨਸਾਨ ਇਹ ਚੀਜ਼ ਨੂੰ ਸਮਝ ਨਹੀਂ ਸਕਦਾ। ਤਾਂ ਮੇਰੇ ਇੱਕ ਗੱਲ ਯਾਦ ਆ ਗਈ। ਇਹ ਗੱਲ ਕਹਾਣੀ ਆਮ ਸਿਖਾਉਣ ਵਾਸਤੇ ਹੀ ਹੈ, ਸਮਝਣ ਵਾਸਤੇ ਹੀ ਹੈ, ਇਹਦਾ ਕੋਈ ਵਾਸਤਵ ਦੇ ਵਿੱਚ ਸੱਚ ਨਹੀਂ ਹੈ, ਇੱਕ ਕਲਪਨਾ ਹੈ। ਪਰ ਇਹ ਕਲਪਨਾ ਸਾਡੀ ਕੌਮ ਤੇ, ਸਿੱਖਾਂ ਤੇ ਢੁਕਦੀ ਹੈ। ਕਹਿੰਦੇ ਹਨ ਕਿ ਪੁਰਾਣੇ ਸਮਿਆਂ ਦੇ ਵਿੱਚ ਕੋਈ ਜੰਗਲ ਦੇ ਨੇੜੇ ਕੰਮ ਕਰ ਰਹੇ ਸਨ।
ਤਾਂ ਜਦੋਂ ਸ਼ਾਮ ਦਾ ਟਾਈਮ ਹੋਇਆ, ਹਨੇਰਾ ਹੋਇਆ, ਤਾਂ ਉਹ ਕੰਮ ਵਾਲੇ ਬੰਦੇ ਕਹਿਣ ਲੱਗੇ ਕਿ ਚੱਲੋ ਵੀ ਚੱਲੋ, ਹਨੇਰਾ ਹੋ ਗਿਆ। ਤਾਂ ਬੜੀ ਕਾਹਲ ਦੇ ਨਾਲ ਉਹ ਬੰਦੇ ਕੰਮ ਨਿਬੇੜ ਕੇ ਭੱਜਣ ਵਾਂਗੂ ਕਾਹਲ ਦੇ ਵਿੱਚ ਕੰਮ ਨਿਬੇੜਨ ਲੱਗੇ। ਤਾਂ ਕਹਿੰਦੇ ਹਨ ਕਿ ਉੱਥੇ ਇੱਕ ਬੱਬਰ ਸ਼ੇਰ ਖੜ੍ਹਾ ਵੇਖ ਰਿਹਾ ਸੀ। ਉਹਨੇ ਵੇਖਿਆ ਯਾਰ ਵੀ ਇਹ ਬੰਦੇ ਬੜੇ ਵਧੀਆ ਢੰਗ ਨਾਲ ਨਾਰਮਲ ਜਿਹਾ ਕੰਮ ਕਰੀ ਜਾਂਦੇ ਸੀ ਤੇ ਯਕਦਮ ਹੀ ਹੁਣ ਭੱਜਣ ਲੱਗ ਪਏ, ਹਨੇਰਾ ਹੋ ਗਿਆ, ਹਨੇਰਾ ਆ ਗਿਆ, ਹਨੇਰਾ ਆ ਗਿਆ। ਇਹ ਹਨੇਰਾ ਪਤਾ ਨਹੀਂ ਕਿੱਡੀ ਕੁ ਚੀਜ਼ ਆ, ਕੀ ਚੀਜ਼ ਹੈ। ਤਾਂ ਉਹਨਾਂ ਨੇ ਜਦੋਂ ਵੇਖਿਆ, ਉਹ ਸਾਰੇ ਲੋਕ ਚਲੇ ਗਏ ਤੇ ਸ਼ੇਰ ਨੇ ਆਖਿਆ ਯਾਰ ਵੀ ਪਤਾ ਨਹੀਂ ਕੀ ਚੀਜ਼ ਹੈ, ਜਿਹੜਾ ਆਦਮੀ ਹੈ, ਮਨੁੱਖ ਹੈ, ਸਭ ਤੋਂ ਪਾਵਰਫੁੱਲ ਹੈ, ਤਾਕਤਵਰ ਹੈ, ਇਹ ਬੰਦਾ ਹਨੇਰੇ ਨਾਂ ਦੀ ਚੀਜ਼ ਤੋਂ ਡਰ ਕੇ ਭੱਜ ਗਿਆ, ਪਤਾ ਨਹੀਂ ਹਨੇਰਾ ਨਾਂ ਦੀ ਚੀਜ਼ ਕੀ ਹੈ, ਕਿੱਡੀ ਕੁ ਵੱਡੀ ਬਲਾ ਹੈ। ਤਾਂ ਸ਼ੇਰ ਵੀ ਡਰ ਗਿਆ। ਤੇ ਸ਼ੇਰ ਜਦੋਂ ਡਰ ਗਿਆ ਤੇ ਉਹਦੇ ਨਾਲ ਜਿਹੜੇ ਹੋਰ ਬਘਿਆੜ ਚੀਤੇ ਸੀਗੇ, ਉਹ ਕਹਿਣ ਲੱਗੇ, ਯਾਰ ਜੇ ਬੱਬਰ ਸ਼ੇਰ ਡਰ ਸਕਦਾ ਹੈ ਤਾਂ ਯਾਰ ਪਤਾ ਨਹੀਂ ਕਿੱਡੀ ਕੁ ਤਕੜੀ ਚੀਜ਼ ਹੋਊਗੀ। ਉਹ ਵੀ ਉਹਦੇ ਨਾਲ ਡਰ ਕੇ ਤੇ ਝਾੜੀਆਂ ਦੇ ਵਿੱਚ ਲੁਕ ਗਏ। ਕੁਦਰਤੀ ਕੀ ਹੋਇਆ ਕਿ ਉਹ ਬੱਬਰ ਸ਼ੇਰ ਇੱਕ ਝਾੜੀ ਦੇ ਵਿੱਚ ਸਿਰ ਫਸਾ ਕੇ ਖੜ੍ਹਾ ਸੀ ਤੇ ਪਿੰਡ ਦੇ ਵਿੱਚੋਂ ਕਿਸੇ ਘੁਮਿਆਰ ਦਾ ਖੋਤਾ ਗਵਾਚ ਗਿਆ ਤੇ ਉਹ ਆਪਦੇ ਖੋਤੇ ਨੂੰ ਲੱਭਦਾ ਲੱਭਦਾ ਆਇਆ ਤੇ ਉਹਨੇ ਵੇਖਿਆ ਸ਼ੇਰ ਝਾੜੀ ਦੇ ਵਿੱਚ ਸਿਰ ਕਰਕੇ ਖੜ੍ਹਾ ਸੀ। ਹਨੇਰੇ ਦੇ ਵਿੱਚ ਉਹਨੂੰ ਪਤਾ ਨਹੀਂ ਲੱਗਿਆ, ਉਹਨੇ ਖਿੱਚ ਕੇ ਪੁਰਾਣੀ ਸ਼ੇਰ ਦੀ ਢੂਹੀ ਦੇ ਵਿੱਚ ਜੜੀ। ਤੇ ਸ਼ੇਰ ਨੇ ਆਖਿਆ ਵੀ ਜਿਹੜਾ ਹਨੇਰੇ ਦਾ ਨਾਂ ਲੈਂਦੇ ਸ਼ਾਇਦ ਹਨੇਰਾ ਹੀ ਆ ਗਿਆ ਤੇ ਐਡੀ ਤਕੜੀ ਚੀਜ਼ ਹੈ ਵੀ ਮੇਰੇ ਤੋਂ ਸਾਰੇ ਲੋਕ ਡਰਦੇ ਆ, ਜਾਨਵਰ, ਮਨੁੱਖ, ਪਸ਼ੂ ਪੰਛੀ ਡਰਦੇ ਆ, ਇਹਨੇ ਮੇਰੀ ਢੂਹੀ ਦੇ ਵਿੱਚ ਡਾਂਗ ਪੁਰਾਣੀ ਜੜਤੀ ਹੈ। ਸ਼ੇਰ ਉੱਥੋਂ ਵਾਹੋ ਦਾਹੀ ਦੌੜ ਗਿਆ, ਡਰਦਾ ਹੋਇਆ ਭੱਜ ਗਿਆ। ਸ਼ੇਰ ਦੇ ਨਾਲ ਬਘਿਆੜ ਚੀਤੇ ਵੀ ਡਰ ਗਏ। ਪਰ ਦੋਸਤੋ, ਹਨੇਰੇ ਨਾਂ ਦਾ ਤਾਂ ਕੋਈ ਡਰ ਹੀ ਨਹੀਂ ਸੀ, ਉਹ ਤਾਂ ਇੱਕ ਦਿਨ ਦਾ ਛਪਾ ਸੀ, ਰਾਤ ਦਾ ਹਨੇਰਾ ਸੀ, ਉਹਦਾ ਕੋਈ ਵਜੂਦ ਨਹੀਂ ਸੀ, ਉਹ ਤਾਂ ਇੱਕ ਹਨੇਰਾ ਸੀ। ਪਰ ਉਹ ਜਾਨਵਰ, ਉਹ ਸ਼ੇਰ ਵੀ ਡਰ ਗਿਆ। ਉਹੀ ਅੱਜ ਹਾਲਾਤ ਸਾਡੀ ਕੌਮ ਦੇ ਵਿੱਚ, RSS ਦਾ ਏਜੰਟ ਹੋਣਾ, ਕਾਂਗਰਸ ਦਾ ਏਜੰਟ ਹੋਣਾ, ਸਾਡੀ ਕੌਮ ਦੇ ਵਿੱਚ ਇਹ ਰੌਲੇ ਪਾਏ ਜਾਂਦੇ ਹਨ। ਸਾਡੇ ਪੰਥਕ ਆਗੂ, ਸਾਡੇ ਤਖਤਾਂ ਦੇ ਜਥੇਦਾਰ ਇੱਕ ਦੂਜੇ ਨਾਲ ਲੜੀ ਜਾਂਦੇ ਆ, ਅਕਾਲੀ ਆਪੋ ਆਪਸ ਵਿੱਚ ਲੜੀ ਜਾਂਦੇ ਆ, ਕਾਂਗਰਸੀ ਝਾੜੂ ਵਾਲਿਆਂ ਨੂੰ ਕਹੀ ਜਾਂਦੇ RSS ਦੇ ਬੰਦੇ ਆ, ਝਾੜੂ ਵਾਲੇ ਕਾਂਗਰਸ ਨੂੰ, ਅਕਾਲੀਆਂ ਨੂੰ ਕਹੀ ਜਾਂਦੇ ਇਹ RSS ਦੇ ਬੰਦੇ ਆ, ਪਰ ਨਿਕਲਣਾ ਵਿੱਚੋਂ ਕੋਈ ਨਹੀਂ। ਖੁੱਦਾਂ ਦੀ ਖੁੱਦੂਆਂ ਦੀ ਲੀਰ ਆ ਇਹ, ਲੀਰਾਂ ਦੀ ਖੁੱਦੋ ਆ ਵੀਰੋ। ਪੰਜਾਬੀਓ, ਸਮਝੋ, ਵਿਚਾਰੋ, ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ। ਸਾਡੀ ਕੌਮ ਲਾਈ ਲੱਗ ਬਣ ਚੁੱਕੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਨ, ਸੁਮੱਤ ਬਖਸ਼ਣ, ਸਾਡੀ ਕੌਮ ਵਿੱਚ ਏਕਤਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।